ਕਈ ਲੋਕ ਆਖਣਗੇ ਭੁੱਕੀ ਬਿਨਾਂ ਖੇਤੀ ਨਹੀਂ ਹੁੰਦੀ, ਭੁੱਕੀ ਬਿਨਾਂ ਆਹ ਨਹੀਂ ਹੁੰਦਾ।
ਹੂੰ ਹੂੰ ਹੂੰ
ਕਿਉਂ ਯਾਰ? ਕੌਣ ਕਹਿੰਦਾ ਸਰੀਰ ਆਪਦੇ ਉਮਰ ਦੇ ਹਿਸਾਬ ਨਾਲ ਹੈ? ਵੀ ਜਿਹੜੇ ਬੰਦੇ ਕਹਿੰਦੇ ਆ ਅੱਜ ਵਾਹਣ ਵਾਹਾਂਗੇ, ਬੋਤਲ ਬੋਤਲ ਲਿਆਇਆ ਵਾ ਵਾਹਣ ਤੂੰ ਹੱਥ ਨੂੰ ਵਾਹਣ, ਕੀ ਬੋਤਲ ਤੋਂ ਬਿਨਾਂ ਵਾਹਣ ਨਹੀਂ ਬਹਿੰਦਾ?
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਸਮਝੋ ਗੱਲ? ਕੀ ਬੋਤਲ ਤੋਂ ਬਿਨਾਂ ਵਾਹਣ ਨਹੀਂ ਬਹਿੰਦਾ?
ਹਾਂ ਹਾਂ।
ਟਰੈਕਟਰ ਨੇ ਵਾਹਣ ਵਾਹੁਣਾ, ਠੀਕ ਹੈ। ਇਹ ਕੋਈ ਵਾਹੀ ਦੇ ਤਰੀਕੇ ਹੈ?
ਹੂੰ
ਤਾਂ ਹੀ ਅਸੀਂ ਫੇਲ ਹੈ। ਜਾਣਗੇ ਖੇਤ, ਖਾਧੀ ਬੋਤਲ, ਪਊਆ ਪੀਤਾ, 15 ਮਿੰਟਾਂ ਵਾਹ ਕੇ ਘਰੇ ਆ ਜਾਂਗੇ।
ਹੂੰ ਹੂੰ। 15 ਮਿੰਟਾਂ 'ਚ ਪਾ ਕੇ।
15 ਮਿੰਟਾਂ ਵਾਹ ਕੇ ਲੱਦ ਕੇ ਬਸ ਮਾਰ ਕੇ ਘਰੇ ਵਾਹੁਣ ਪਤਾ ਕਿਵੇਂ ਜਾਂਦੇ ਆ?
ਹੂੰ
ਸੋਨਾਲੀਕਾ ਮਗਰ ਦਾ ਸੁਹਾਗਾ ਪਾ ਲਾ, 911 ਮਗਰ ਮਸ਼ੀਨ ਪਾ ਲਾ ਤੇ ਉਲਟ ਮੈਂ ਪਾ ਲਾ 855 ਮਗਰ, ਵੱਢ ਕੇ ਤੇ ਸੁਹਾਗ ਕੇ 15 ਮਿੰਟ ਵੀ ਗਏ।
ਹੂੰ। ਹਾਂ ਹਾਂ।
ਇਦੋਂ ਮਗਰੋਂ ਤੁਸੀਂ ਆਖੋਗੇ ਜਹਾਜ਼ ਲਿਓ, ਉਹਦੇ ਮਗਰ ਹਲ ਪਾਵਾਂਗੇ, ਰੇੜਕੇ 'ਚ ਬੋਲਾਂਗੇ ਸਾਰੇ ਪਿੰਡ ਨੂੰ। ਨਗਰ ਵਾਸੀਆਂ ਨੂੰ ਬੇਨਤੀ ਹੈ ਬਾਈ, ਆਪੋ ਆਪਣੇ ਝੰਡੀਆਂ ਲਾ ਲਓ, ਵੱਟਾਂ ਵੀ ਢਾਹਾਂਗੇ, ਅੱਜ ਹੈਲੀਕਾਪਟਰ ਬਾਹੂਗਾ। ਉਦੋਂ ਮਗਰੋਂ ਮੈਂ ਕਿਹਾ ਡੀਜ਼ਲ ਇੰਜਣ ਆ ਜਾਊਗਾ, ਉਹਦੀਆਂ ਤਵੀਆਂ ਬਣਾਇਆ ਕਰਨਗੇ ਬਰਨਾਲੇ। ਕਿੰਨੇ ਚਿਰ 'ਚ? ਅਗਲੇ ਸਾਲ ਨੂੰ ਤਿਆਰ ਕਰ ਦਿਆਂਗੇ ਜੀ ਇੱਕ ਸੈੱਟ ਦਾ। ਕਿੰਨੀਆਂ ਤਵੀਆਂ ਹੋਣਗੀਆਂ? ਮੈਂ ਕਿਹਾ 200 ਮੂਹਰੇ 200 ਮਗਰ। ਅੱਗੇ ਡੀਜ਼ਲ ਇੰਜਣ ਜਾਊਗਾ ਜੀ। ਕੈ ਪਿੰਡਾਂ 'ਚ? ਅੱਗੇ ਲਹਿਰਾ ਮੁਹੱਬਤ ਸੈਂਟਰ ਹੋਊਗਾ, 28 ਪਿੰਡ ਬਾਹੂਗਾ ਇਹ। ਰੇੜੀਏ 'ਚ ਬੋਲਣਗੇ। ਨਗਰ ਵਾਸੀਆਂ ਨੂੰ ਬੇਨਤੀ ਹੈ ਭਾਈ, ਸਾਰੇ ਆਪੋ ਆਪਣੀ ਕਣਕ ਵੱਢ ਲਓ, 31 ਤਰੀਕ ਨੂੰ ਡੀਜ਼ਲ ਆਊਗਾ, ਆਪੋ ਆਪਣੀਆਂ ਝੰਡੀਆਂ ਲਾ ਲਓ, ਵਾਹਣ ਇਕੱਠੀਆਂ ਬਾਹੂਗਾ, ਬੀਜੂਗਾ।
ਹੂੰ।
ਸਾਰੇ ਪਿੰਡ ਟਰੱਕਾਂ 'ਚ ਬੀਜ ਲਿਆਉਣਗੇ। ਅੱਜ ਬੀਜ ਦਿਆਂਗੇ ਭਾਈ ਸਾਰੇ, ਇੱਕੋ ਹੀ ਬੀਜ ਚੱਕ ਦਿਆਂਗੇ, ਇਕੱਠਾ ਹੀ ਲਾ ਦਿਆਂਗੇ।
ਹਾਂ ਹਾਂ।
ਉੱਥੋਂ ਪਾਇਆ ਕਰਨਗੇ, ਕੇਰਾਂ ਕਰਿਆ ਕਰੂਗਾ ਬਰਨਾਲੇ, ਵਾਹ 280 ਵਾਹਣ ਲੱਗਿਆ ਤੇ ਡੱਬ ਵਾਲੀ ਵੱਜਿਆ ਕਰੂ, ਡੱਬ ਵਾਲੀ ਮੁੜਿਆ ਕਰੂ, ਵਾਹ ਪੁੱਠਾ ਲੈ ਫੜ ਲਾ ਪੂਛੜਾ, ਦੋ ਜਣੇ ਆਏ ਬਾਹਿਆ ਕਰਨਗੇ, ਆਏ ਖੇਤੀ ਕਰਿਆ ਕਰਨਗੇ ਲੋਕ।
ਹਾਂ। ਹਾਂਜੀ, ਲੋਕ ਵੀ ਕਹਿੰਦੇ ਆ ਵੀ ਧੰਨੇ ਇੰਨੀਆਂ ਗੱਲਾਂ ਆਉਂਦੀਆਂ ਕਿੱਥੋਂ ਆ?
ਬਸ ਗੱਲਾਂ ਐ ਵੀ ਤੁਸੀਂ ਐਂ ਕਰੋ ਜੀ, ਤੁਸੀਂ ਇੱਥੋਂ ਤੁਰ ਪਓ, ਤੁਸੀਂ ਬਸ ਇੱਕ ਬੋਲਦੇ ਨਹੀਂ, ਮੈਂ ਲੋਕਾਂ ਦੀਆਂ ਫੜੀ ਜਾਂਦਾ ਗੱਲਾਂ, ਤੁਸੀਂ ਵੀ ਤੁਹਾਡੇ ਕੋਲੋਂ ਵੀ ਨਹੀਂ ਦੂਰ ਜਾਂਦੀਆਂ।
ਹਾਂ। ਅੱਛਾ। ਹਾਂ।
ਤੁਸੀਂ ਇਹ ਗੱਲਾਂ ਫੜ ਕੇ ਕਈ ਬੰਦੇ ਛੱਡਣਾ, ਮੈਂ ਛੱਡਦਾ ਨਹੀਂ ਉਹਨਾਂ ਨੂੰ, ਮੈਂ ਛੱਡਦਾ ਨਹੀਂ ਫੜ ਕੇ ਅਸੀਂ ਟੇਪ ਕਹਿੰਦਾ ਮੇਰਾ ਐਡਾ ਦਿਮਾਗ ਹੈ ਕਿ ਮੈਨੂੰ ਸਾਰੀ ਦਿੱਲੀ ਦੀਆਂ ਗੱਲਾਂ ਪਾ ਦਿਓ, ਮੈਨੂੰ ਕਾਨੂੰਨਾਂ ਬਾਰੇ।
ਅੱਛਾ। ਹੂੰ
ਉਹ ਲੋਕ ਗਏ ਉੱਥੇ ਵੀ ਮੈਂ ਜਾਣ ਨੂੰ ਸਿੱਖਿਆ।
ਹੂੰ ਹੂੰ।
ਇੱਥੇ ਮੈਂ ਬੋਲਿਆ ਕਿ ਆਪਣੇ ਬੇਗੇ ਤੇ ਟੂਲ ਪਲਾਜ਼ੇ ਤੇ ਮੈਂ ਉੱਥੇ ਬੋਲਿਆ ਇੱਕੋ ਗੱਲ, ਮੈਂ ਕਿਹਾ ਸਾਰੇ ਕਿਸਾਨ ਬੈਠੇ ਹੋ, ਬੁੜੀਆਂ ਨੇ ਮੋੜ ਮੋੜ ਆਖਿਆ, ਕਹਿੰਦੀਆਂ ਧੰਨੇ ਨੂੰ ਲਾਓ ਵੀ ਤੁਸੀਂ ਆਪਾਂ ਇੱਥੇ ਤੁਰੇ ਜਾਂਦੇ ਹਾਂ।
ਟੋਲ ਪਲਾਜ਼ਾ। ਹਾਂ ਹਾਂ ਹਾਂ। ਹੂੰ ਹੂੰ।
ਸਾਡੇ ਹੈਡਮਾਸਟਰ ਹੁੰਦਾ ਜਿਹਨੂੰ ਪੁੱਛ ਲੈਣਾ, ਜਿਨ੍ਹਾਂ ਨੇ ਖੜੇ ਹੋ ਜਾਓ, ਜਿਨ੍ਹਾਂ ਨੇ ਯਾਦ ਨਹੀਂ ਕੀਤਾ।
ਹਾਂ ਹਾਂ।
ਹਾਂਜੀ ਖੜੇ ਹੋ ਗਏ। ਕਿਉਂ ਨਹੀਂ ਯਾਦ ਕਰਕੇ ਆਇਆ ਬਈ?
ਹੂੰ ਹੂੰ।
ਉਹੀ ਜੀ ਉਹੀ ਅੱਗੇ ਕੋਈ ਸ਼ਬਦ ਹੈ ਯਾਰ, ਉਹੀ ਕੀ ਹੋਇਆ? What is ਉਹੀ?
ਹਾਂ ਹਾਂ।
ਲੈ ਦੱਸ। ਹਾਂ, ਸਾਨੂੰ ਹੈਡਮਾਸਟਰ ਆਖੇ ਕਿ what is ਉਹੀ, ਇਹ ਕੀ ਹੈ?
ਉਹੀ।
ਅੱਗੇ ਸੈਂਡ ਫਾਰ ਦੀ ਡਾਕਟਰ, ਦੱਸੋ ਇਹਦੀ ਪੰਜਾਬੀ ਕੀ ਹੈ?
ਹਾਂ
ਕਹਿੰਦਾ ਡਾਕਟਰ ਨੂੰ ਸੱਦਿਆ ਜਾਵੇ। ਕਹਿੰਦਾ ਇੱਥੇ ਧਾਰ ਕਢਾਉਣੀ ਹੈ ਡਾਕਟਰ ਤੋਂ। ਪ੍ਰੀਤਮ ਸੂ ਮੇਰੇ ਯਾਦ ਹੈ, ਸਦੀਕ ਸੁਣਨ ਵਗ ਗਏ ਗਿੱਲੀ, ਸਦੀਕ ਸੁਣਿਆ, ਸਾਰਾ ਕੁਝ ਪਤਾ ਲੱਗ ਗਿਆ ਵੀ ਗਏ ਸਕੂਲ ਚੋਂ ਉੱਡ ਕੇ ਵਗ ਗਏ ਚੱਕ ਫਤਿਹ ਸਿੰਘ ਵਾਲੇ ਚੋਂ।
ਹਾਂ ਹਾਂ। ਹੂੰ। ਹਾਂ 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 ਹਾਂ।
ਤੇ ਮੁੜ ਕੇ ਤੜਕੇ ਫਿਕਰੇ ਹੀ ਪਾਈ ਗਿਆ, ਬੋਰਡ ਤੇ ਲਿਖ ਲਗਾ ਕੀ ਅਸੀਂ ਸਦੀਕ ਦੇਖਣ ਗਏ, ਅੰਗਰੇਜ਼ੀ ਬਣਾਓ ਬਈ ਓਏ।